ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਦਰਸ਼ਕੋ, ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਨਿਊਯਾਰਕ ਦੇ ਵਿੱਚ ਗੁਰੂ ਘਰ ਬਾਬਾ ਮੱਖਣ ਸ਼ਾਹ ਲੁਬਾਣਾ, ਜਿੱਥੇ ਕਿ ਇੱਕ ਬਹੁਤ ਹੀ ਵੱਡਾ ਇਤਿਹਾਸਕ ਦਿਨ ਹਰ ਸਾਲ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਉਸ ਸਮੇਂ ਦੀ ਗੱਲ ਹੈ ਜਦੋਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਸਾਡੇ ਜਿਹੜੇ ਨੌਵੇਂ ਪਾਤਸ਼ਾਹ, ਜਿਹੜੇ ਨੌਵੇਂ ਗੁਰੂ ਹਨ, ਉਹ ਬਾਬੇ ਬਕਾਲੇ ਹਨ। ਸੋ ਉਸ ਤੋਂ ਬਾਅਦ ਉੱਥੇ ਅਨੇਕਾਂ ਹੀ ਜਿਹੜੇ ਪਖੰਡੀ ਸਨ, ਜਿਨ੍ਹਾਂ ਨੇ ਕਿ ਅੱਜ ਵੀ ਆਪਾਂ ਦੇਖ ਸਕਦੇ ਹਾਂ ਕਿ ਆਪਣੀ ਕੌਮ ਦੇ ਵਿੱਚ ਬੜੇ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਡੇਰੇ ਲਾ ਕੇ ਬੈਠੇ ਹਨ, ਬੜਾ ਪਖੰਡ ਹੈ। ਸੋ ਉਸ ਸਮੇਂ ਇੱਕ ਪਖੰਡ ਸੀ, ਸੋ ਜਿਨ੍ਹਾਂ ਨੇ ਕਿ ਆਪਣੇ ਵੱਖਰੇ ਵੱਖਰੇ ਮੰਜੀਆਂ ਡਾਹ ਕੇ ਬਹਿ ਗਏ ਸਨ ਆਪਣੇ ਆਪ ਨੂੰ ਨੌਵਾਂ ਗੁਰੂ ਸਾਬਤ ਕਰਨ ਦੇ ਲਈ। ਸੋ ਉਸ ਸਮੇਂ ਇੱਕ ਬੜੇ ਵੱਡੇ ਬਿਜ਼ਨਸਮੈਨ, ਜਿਨ੍ਹਾਂ ਦੇ ਇੱਕ ਆਪਣਾ ਜਹਾਜ਼ਾਂ ਦਾ ਕਾਰੋਬਾਰ ਸੀ, ਸਮੁੰਦਰੀ ਜਹਾਜ਼ਾਂ ਦਾ, ਉਹਨਾਂ ਦਾ ਨਾਂ ਸੀ ਬਾਬਾ ਮੱਖਣ ਸ਼ਾਹ ਲੁਬਾਣਾ, ਮੱਖਣ ਸ਼ਾਹ ਲੁਬਾਣਾ ਸੀ। ਉਸ ਤੋਂ ਬਾਅਦ ਉਹਨਾਂ ਦੇ ਨਾਲ ਬਾਬਾ ਮੱਖਣ ਸ਼ਾਹ ਲੁਬਾਣਾ ਜੁੜਿਆ, ਜਦੋਂ ਉਹਨਾਂ ਨੇ ਉੱਥੇ ਜਾ ਕੇ ਪੰਜ ਪੰਜ ਮੋਹਰਾਂ ਸਾਰਿਆਂ ਦੇ ਅੱਗੇ ਰੱਖਣੀਆਂ ਸ਼ੁਰੂ ਕੀਤੀਆਂ। ਤਾਂ ਦੱਸਦੇ ਹਨ ਕਿ ਜੋ ਇੱਥੇ ਇਤਿਹਾਸ ਸੁਣਿਆ ਹੈ, ਸੋ ਗੁਰੂ ਸਾਹਿਬ ਜੀ ਨੇ ਉਦੋਂ ਕਿਹਾ ਸੀ ਕਿ ਮੋਢਾ ਆਪਣਾ ਦੇ ਕੇ ਮੈਂ ਜਹਾਜ਼ ਲੰਘਾਇਆ, ਪੰਜ ਮੋਹਰਾਂ ਪੰਜ ਸੌ ਮੋਹਰਾਂ ਸੁੱਖ ਕੇ ਤੂੰ ਪੰਜ ਲਿਆਇਆ। ਸੋ ਉਸ ਸਮੇਂ ਉਹਨਾਂ ਨੇ ਫਿਰ ਜਿਹੜਾ ਕੋਠੇ ਤੇ ਚੜ੍ਹ ਕੇ ਰੌਲਾ ਪਾਇਆ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੋ ਕਈ ਤੇ ਆਪਣੇ ਮੰਜੇ ਮੁੰਜੇ ਚੁੱਕ ਕੇ ਉਦੋਂ ਭੱਜ ਗਏ ਸਨ, ਪਰ ਕਈ ਫਿਰ ਵੀ ਉੱਥੇ ਦਾਅਵਾ ਕਰਦੇ ਰਹੇ ਸਨ। ਸੋ ਉਹਨਾਂ ਨੇ ਆਪਣੀ ਇੱਕ ਉਹਨਾਂ ਦੀ ਆਪਣੀ ਵੱਖਰੀ ਫੌਜ ਵੀ ਸੀ, ਉਹਨਾਂ ਨੇ ਉਹਨਾਂ ਦੀ ਸਾਰੀ ਮਦਦ ਕਰਕੇ, ਉਹ ਗੁਰੂ ਘਰ ਦੇ ਬੜੇ ਵੱਡੇ ਸ਼ਰਧਾਲੂ ਸਨ। ਸੋ ਉਹਨਾਂ ਨੇ ਗੁਰੂ ਜੀ ਜਿਹੜੇ ਸਨ, ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਦੇ ਨਾਲ ਫਿਰ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਜਦੋਂ ਨੌਵੇਂ ਪਾਤਸ਼ਾਹ ਜਿਹੜੇ ਫਿਰ ਉਹ ਉਸ ਤੋਂ ਬਾਅਦ ਬਣੇ ਸਨ। ਸੋ ਉਸ ਦਿਨ ਤੋਂ ਇਹਨਾਂ ਨੂੰ ਬਾਬਾ ਮੱਖਣ ਸ਼ਾਹ ਲੁਬਾਣਾ ਕਿਹਾ ਜਾਂਦਾ ਹੈ। ਗੁਰੂ ਲਾਧੋ ਰੇ ਦਿਵਸ ਜਿਹੜਾ ਨਿਊਯਾਰਕ ਦੀ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਗੁਰੂ ਘਰ ਦੀ ਕਮੇਟੀ ਹੈ, ਇਹਨਾਂ ਨੇ ਉੱਥੇ ਵੀ ਇੱਕ ਬੜੇ ਵੱਡੇ ਪੱਧਰ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਨਾਲ ਮੀਟਿੰਗ ਕਰਕੇ ਬਾਬਾ ਬਕਾਲਾ ਜਿੱਥੇ ਗੁਰਦੁਆਰਾ ਸਾਹਿਬ ਹੈ, ਜਿਸ ਜਗ੍ਹਾ ਦੇ ਉੱਤੇ ਉਹਨਾਂ ਨੇ ਦਰਸ਼ਨ ਕੀਤੇ ਸਨ ਗੁਰੂ ਤੇਗ ਬਹਾਦਰ ਜੀ, ਉਸ ਉਸ ਗੁਰਦੁਆਰਾ ਸਾਹਿਬ ਵੀ ਇਹ ਦਿਨ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਅਤੇ ਹਰਮੰਦਰ ਸਾਹਿਬ ਵੀ ਉੱਥੇ ਵੀ ਇਹ ਜਿਹੜਾ ਦਿਨ ਉਹਨਾਂ ਨੇ ਉਹਨਾਂ ਦੇ ਨਾਲ ਗੱਲ ਕਰਕੇ, ਸੋ ਇਹ ਦਿਨ ਹਰ ਜਗ੍ਹਾ ਮਨਾਏ ਜਾਂਦੇ ਹਨ। ਸੋ ਇੱਥੇ ਵੀ ਇੱਕ ਬੜਾ ਵੱਡੇ ਪੱਧਰ ਤੇ ਜਿੱਥੇ ਬੜੀ ਵੱਡੀ ਗਿਣਤੀ 'ਚ ਸੰਗਤਾਂ ਉੱਥੇ ਬਾਹਰ ਪਹੁੰਚਦੀਆਂ ਹਨ। ਉੱਥੇ ਵੱਡੇ ਵੱਡੇ ਸਟਾਲ ਵੀ ਲੱਗਦੇ ਹਨ, ਬੱਚਿਆਂ ਲਈ ਪੰਘੂੜੇ, ਰਾਈਡਾਂ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਹੈ। ਕਥਾ ਵਿਚਾਰ, ਕੀਰਤਨ ਜਥੇ, ਢਾਡੀ ਜਥੇ ਅਤੇ ਜਿਹੜੇ ਕੌਮ ਦੇ ਮਹਾਨ ਵਿਦਵਾਨ ਹਨ, ਉਹ ਵੀ ਆ ਕੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਜਿਹੜੀ ਜੀਵਨ ਦੀ ਬਾਰੇ ਚਾਨਣਾ ਪਾਉਂਦੇ ਹਨ। ਆਓ ਤੁਹਾਨੂੰ ਸੋ ਥੋੜ੍ਹੇ ਜਿਹੇ ਸਮੇਂ ਦੇ ਲਈ ਲੈ ਕੇ ਜਾਂਦੇ ਹਾਂ ਗੁਰੂ ਘਰ baba makhan shah lubana, Richmond Hill, New York. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਗੁਰੂ ਘਰ baba makhan shah lubana ਖੜ੍ਹੇ ਹਾਂ। ਹਰ ਸਾਲ ਦੀ ਤਰ੍ਹਾਂ ਬੜੇ ਹੀ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ baba makhan shah lubana ਦਾ ਜਿਹੜਾ ਇਤਿਹਾਸਕ ਦਿਨ ਹਰ ਸਾਲ ਇੱਥੇ ਮਨਾਇਆ ਜਾਂਦਾ ਹੈ। ਸੰਗਤਾਂ ਦਾ ਬਹੁਤ ਹੀ ਵੱਡਾ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ, ਅੰਦਰ ਵੀ ਬਾਹਰ ਵੀ। ਬਹੁਤ ਹੀ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਸਾਬਕਾ ਪ੍ਰਧਾਨ ਰਘਬੀਰ ਸਿੰਘ ਸੁਭਾਨਮਲ ਅਤੇ ਹਿਊਮਨ ਰਾਈਟਸ ਦੇ ਕਮਿਸ਼ਨ ਉਹ ਸਾਡੇ ਨਾਲ ਖੜੇ ਹਨ। ਬੜੇ ਲੰਮੇ ਸਮੇਂ ਤੋਂ ਇਹ ਦਿਨ ਮਨਾ ਰਹੇ ਹੋ, ਕੀ ਕਹੋਗੇ ਪ੍ਰਧਾਨ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ baba makhan shah lubana ਦੇ ਵਧਾਈ ਦੇ ਪਾਤਰ ਹੈ, ਜੋ ਸਾਚਾ ਗੁਰੂ ਲਾਧੋਰੇ ਦਿਵਸ ਬਹੁਤ ਹੀ ਸ਼ਰਧਾ ਤੇ ਧੂਮ-ਧਾਮ ਨਾਲ ਵੱਡੇ ਪੱਧਰ ਤੇ ਇੰਡੀਆ ਦੇ ਵਿੱਚ ਬਹੁਤ ਜਗ੍ਹਾ ਤੇ ਇਸ ਗੁਰਦੁਆਰਾ ਸਾਹਿਬ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਸਾਚਾ ਗੁਰੂ ਲਾਧੋਰੇ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਦੇ ਨਾਲ ਰਿਲੇਟਡ ਹੈ। baba makhan shah ji lubana ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਜਹਾਜ਼ ਡੁੱਬਣ ਲੱਗਾ ਤਾਂ ਅਰਦਾਸ ਉਹਨਾਂ ਕੀਤੀ ਤੇ ਜੋ ਅਰਦਾਸ ਸੀ ਉਹ ਪਹੁੰਚੇ ਜਦੋਂ ਤਾਂ ਉਸ ਵੇਲੇ ਅੱਠਵੀਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਸਨ। ਤੇ ਗੁਰੂ ਨੂੰ ਲੱਭਦੇ ਹੋਏ ਜਦੋਂ ਉੱਥੇ ਬਾਬੇ ਬਕਾਲੇ ਪਹੁੰਚੇ ਤਾਂ ਉੱਥੇ ਬਾਈ ਗੁਰੂ ਮੰਜੀਆਂ ਡਾਹ ਕੇ ਬੈਠੇ ਹੋਏ ਸਨ ਤੇ ਜਿਹੜੀ ਕੌਮ ਸੀ ਬੜੇ ਵੱਡੇ ਭੂੰਬਲ ਭਰੂਸੇ ਤੇ ਪਈ ਸੀ। ਮੈਂ ਇੱਕ ਇੱਥੇ ਕਵਿਤਾ ਵੀ ਲਿਖੀ ਸੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਿੰਘ ਜੋਤੀ ਜੋਤ ਸਮਾ ਗਏ, ਸ਼੍ਰੀ ਗੁਰੂ ਹਰਕ੍ਰਿਸ਼ਨ ਸਿੰਘ ਜੋਤੀ ਜੋਤ ਸਮਾ ਗਏ, ਅਗਲਾ ਗੁਰੂ ਬਾਬੇ ਬਕਾਲੇ ਫਰਮਾ ਗਏ, ਪੈ ਗਈ ਕੌਮ ਵਿੱਚ ਵੱਡੇ ਭੁਲੇਖੇ, ਮੰਜੀਆਂ ਤੇ ਜਦ ਬਾਈ ਗੁਰੂ ਦੇਖੇ ਦੇਖੇ। ਤੋ ਕੌਮ ਜੋ ਹੈ ਉਸ ਵੇਲੇ ਗੁਰੂ ਦੀ ਭਾਲ 'ਚ ਬਹੁਤ ਹੀ ਬਿਖਰੀ ਹੋਈ ਸੀ ਤੇ ਜੋ ਬਾਈ ਗੁਰੂ ਸੀ ਉਹ ਨਜਾਇਜ਼ ਫਾਇਦਾ ਉਠਾ ਰਹੇ ਸਨ। ਤਾਂ ਬਾਬਾ ਜੀ ਤੇ ਬਹੁਤ ਕਿਰਪਾ ਹੋਈ ਤੇ ਲੱਭਦੇ ਲੱਭਦੇ ਨੌਵੀਂ ਪਾਤਸ਼ਾਹ ਦੇ ਕੋਲ ਜਦੋਂ ਮੱਥਾ ਟੇਕਣ ਲੱਗੇ ਪੰਜ ਮੋਹਰਾਂ ਰੱਖ ਕੇ, ਤੇ ਉਹਨਾਂ ਨੇ ਆਪਣਾ ਮੋਢਾ ਦਿਖਾ ਕੇ ਦੱਸਿਆ ਕਿ ਸੁੱਖੀਆਂ ਤੇ ਪੰਜ ਸੌ ਨੇ ਤੇ ਦੇ ਪੰਜ ਰਿਆ। ਤਾਂ baba makhan shah lubana ਨੇ ਮਨਾ ਕਰਨ ਤੇ ਵੀ ਉਹਨਾਂ ਨੇ ਸਾਚ ਗੁਰੂ ਲਾਧੇ ਦਾ ਮੂੰਹ ਕਾਲਾ ਕਰਕੇ ਆਪਣਾ ਹੋਕਾ ਦੇ ਦਿੱਤਾ ਤੇ ਲੋਕਾਂ ਨੂੰ, ਸੰਗਤਾਂ ਨੂੰ ਸੱਚੇ ਗੁਰੂ ਵਾਲੇ ਪਾਸੇ ਜੋੜਿਆ।
ਅੱਜ ਆਪਾਂ ਨੂੰ ਸੱਚੇ ਗੁਰੂ ਦਾ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਸੱਚੇ ਗੁਰੂ ਹਨ, ਪਰ ਅੱਜ ਫੇਰ ਅਸੀਂ ਅਸੀਂ ਭਟਕ ਭਟਕ ਚੁੱਕੇ ਹਾਂ। ਅਸੀਂ ਆਪਣੇ ਸੱਚੇ ਗੁਰੂ ਨੂੰ ਛੱਡ ਕੇ ਦੂਜੇ ਧਰਮਾਂ ਦੇ ਨਾਲ ਦੂਜੇ ਪਾਸੇ ਜਾ ਰਹੇ ਹਾਂ। ਇਸ ਤੋਂ ਦੂਰ ਕਰਕੇ ਅਸੀਂ ਇਸ ਕਰਕੇ ਪ੍ਰੋਗਰਾਮ ਬਣਾਉਂਦੇ ਹਾਂ ਕਿ ਸੱਚਾ ਗੁਰੂ ਲੈ ਦੋਰੇ ਜੋ ਹੈ ਨੌਵੀਂ ਪਾਤਸ਼ਾਹ ਲੱਭਿਆ ਸੀ। ਅੱਜ ਸੱਚਾ ਗੁਰੂ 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 ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ। ਤਾਂ ਆਪਾਂ ਨੂੰ ਇਸ ਤੋਂ ਬਿਨਾਂ ਕਿਸੇ ਹੋਰ ਪਾਸੇ ਨਹੀਂ ਜਾਣਾ ਚਾਹੀਦਾ। ਆਪ ਵੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਧਾ ਨਾਲ ਮੱਥਾ ਟੇਕਣਾ ਚਾਹੀਦਾ ਹੈ ਤੇ ਸਾਡੀ ਆਉਣ ਵਾਲੀ ਜੋ ਪੀੜ੍ਹੀ ਹੈ ਉਹਨੂੰ ਬਹੁਤ ਚੰਗੀ ਤਰ੍ਹਾਂ ਦੇ ਨਾਲ ਦੱਸ ਦੇਣਾ ਚਾਹੀਦਾ ਹੈ ਕਿ ਇੱਕੋ ਇੱਕੋ ਦੁਨੀਆ ਤੇ ਗੁਰੂ ਹੈ ਸਾਡਾ ਸਿੱਖਾਂ ਦਾ ਜੋ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹਦੇ ਨਾਲ ਲੱਗਣਾ ਹੈ ਤੇ ਇਹ ਤੋਂ ਸੇਧ ਲੈਣੀ ਹੈ। ਬਹੁਤ ਕੁਝ ਨਜਾਇਜ਼ ਕਰ ਰਹੇ ਹਨ। ਉਹਨਾਂ ਦੂਜੇ ਧਰ ਲੋਕਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਹਨ, ਪਰ ਉਹ ਕੋਈ ਰਾਧਾ ਸੁਆਮੀ ਬਣਿਆ, ਕੋਈ ਹੋਰ ਨਿਰੰਕਾਰੀ ਬਣਿਆ ਜਾਂ ਹੋਰ ਕਈ ਤਰ੍ਹਾਂ ਦੇ ਕਈ ਤਰ੍ਹਾਂ ਦੇ ਲੋਕਾਂ ਨਾਲ ਜੋੜ ਰਹੇ ਹਨ, ਜੋ ਬਹੁਤ ਗਲਤ ਗੱਲ ਹੈ। ਸਾਨੂੰ ਆਪਣੇ ਪਾਸੇ ਆਉਣਾ ਚਾਹੀਦਾ ਹੈ ਤੇ ਆਪਣੀ ਸਿੱਖੀ 'ਤੇ ਮਾਣ ਕਰਨਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਾਜਵਾ ਜੀ ਬਹੁਤ ਧੰਨਵਾਦ ਕਰਦਾ। ਤੁਸੀਂ ਕਵਰ ਕਰ ਰਹੇ ਹੋ ਤੇ ਸਮੁੱਚੀਆਂ ਸੰਗਤਾਂ ਵਧਾਈ ਦੇ ਪਾਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਾਬਕਾ ਪ੍ਰਧਾਨ ਹਿੰਮਤ ਸਿੰਘ ਜੀ ਸਰਪੰਚ। ਹਿੰਮਤ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਹੋਈ, ਬਾਬਾ ਮੱਖਣ ਸ਼ਾਹ ਲੁਬਾਣਾ ਨੇ ਸਾਚਾ ਗੁਰੂ ਲਾਧੋਰੇ। ਅੱਜ ਵੀ ਆਪਾਂ ਬੜੀਆਂ ਪੀੜ੍ਹੀਆਂ ਸਾਰੇ ਪਾਸੇ ਦੇਖ ਰਹੇ ਹਾਂ, ਸਿੱਖ ਕੌਮ ਦੇ ਵਿੱਚ ਮੈਂ ਜੇ ਸਭ ਤੋਂ ਕਹਾਂ ਤੇ ਇੱਥੇ ਹੀ ਜ਼ਿਆਦਾ ਹਨ। ਸੋ ਕੀ ਕਹੋਗੇ ਅੱਜ ਉਹਨਾਂ ਨੂੰ ਤੁਸੀਂ ਤੇ ਅੱਜ ਦੇ ਦਿਨ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਅੱਜ ਦੇ ਦਿਹਾੜੇ ਤੇ ਸਾਰੀਆਂ ਸਿੱਖ ਸੰਗਤਾਂ, ਸਾਰੇ ਟੀਵੀ ਚੈਨਲ ਟੀਵੀ ਚੈਨਲ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਜੋ ਸਾਚਾ ਗੁਰੂ ਗੁਰੂ ਲਾਧੋਰੇ ਜੋ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਹਾਂ, ਕਿਉਂਕਿ ਬਹੁਤ ਇਹ ਪਿੱਛੇ ਮੈਂ ਇਹਦੀ ਹਿਸਟਰੀ ਦੱਸਣਾ ਥੋੜ੍ਹੀ ਜਿਹੀ ਕਿ ਆਪਾਂ ਨੂੰ ਸਰਦਾਰ ਰਘਬੀਰ ਸਿੰਘ ਸੁਭਾਨਪੁਰ ਨੇ ਦੱਸਤਾ ਉਹਦੀ ਹਿਸਟਰੀ ਬਾਰੇ, ਬਾਕੀ ਇੱਥੇ ਦੇ ਬਾਰੇ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਇਹ ਕਿੱਦਾਂ ਸ਼ੁਰੂ ਹੋਇਆ।
ਹਾਂਜੀ ਹਾਂਜੀ, ਸਾਰੀ ਹਿਸਟਰੀ। ਹਾਂਜੀ, ਠੀਕ ਹੈ ਜੀ।
ਉਹ ਅਸੀਂ ਦੋ ਹਜ਼ਾਰ ਅੱਠ ਦੇ ਵਿੱਚ ਅਸੀਂ ਇੰਡੀਆ ਗਏ, ਉੱਥੇ ਸਾਡੀਆਂ ਮੀਟਿੰਗਾਂ ਹੋਈਆਂ ਬਡੂੰਗਰ ਦੇ ਨਾਲ, ਬਡੂੰਗਰ ਸਾਹਿਬ ਦੇ ਨਾਲ, ਸਾਡੇ ਨਾਲ ਸਰਦਾਰ ਹਰਬਖਸ਼ ਸਿੰਘ ਟਾਹਲੀ, ਸਰਦਾਰ ਰਘਬੀਰ ਸਿੰਘ ਸੁਭਾਨਪੁਰ ਤੇ ਦਾਸ ਹਿੰਮਤ ਸਿੰਘ ਸਰਪੰਚ ਤੇ ਸਾਡਾ ਮੇਰਾ ਬ੍ਰਦਰ ਮਹਿੰਦਰ ਸਿੰਘ।
ਹਾਂਜੀ ਹਾਂਜੀ
ਉਹ ਕਿਉਂਕਿ ਜਦੋਂ ਦੋ ਹਜ਼ਾਰ ਦੇ ਨੌ ਦੇ ਵਿੱਚ ਮੈਂ ਪ੍ਰਧਾਨ ਬਣਿਆ ਤੇ ਉਦੋਂ ਉਹ ਕਹਿਣ ਲੱਗੇ, ਉਹ ਚੇਅਰਮੈਨ ਬਣਿਆ ਜਿਹੜਾ ਹਰਬਖਸ਼ ਸਿੰਘ ਟਾਹਲੀ ਸੀ, ਉਹ ਕਹਿੰਦੇ ਆਪਾਂ ਕੋਈ ਇਹੋ ਜਿਹਾ ਕੰਮ ਕਰੀਏ ਜਿਹਦੇ ਨਾਂ ਤੇ ਗੁਰੂ ਘਰ ਬਣਾਇਆ ਉਹਦਾ ਆਪਾਂ ਦਿਹਾੜਾ ਹੀ ਨਹੀਂ ਮਨਾਉਂਦੇ।
ਹਾਂ, ਉਹ ਤਾਂ ਦਿਨ ਬਣਾ
ਤੇ ਅਸੀਂ ਕਿਹਾ ਠੀਕ ਆ, ਬਾਬੇ ਬਕਾਲੇ।
ਬਾਬੇ ਬਕਾਲੇ ਬਣਾਇਆ ਜਾ ਕੇ।
ਫਿਰ ਇੱਥੇ ਦੀ ਨਿਊਯਾਰਕ ਦੀ ਗੱਲ ਕਰ ਰਹੇ ਹਾਂ, ਕਿਉਂਕਿ ਅਸੀਂ ਉਦੋਂ ਬਡੂੰਗਰ ਸਾਹਿਬ ਜੋ ਕਿਰਪਾਲ ਸਿੰਘ ਬਡੂੰਗਰ ਸੀ ਉਹ ਐਸ ਜੀ ਪੀ ਸੀ ਦੇ ਪ੍ਰਧਾਨ ਬਣ ਗਿਆ ਸੀ। ਉਹ ਕਹਿੰਦੇ ਕਿ ਇਹ ਮੇਰੀ ਪਹਿਲਾਂ ਵੀ ਥੋੜ੍ਹੀ ਵਾਕਫੀ ਹੈ, ਸਾਡਾ ਕੰਮ ਕਰ ਸਕਦੇ ਨੇ। ਫਿਰ ਅਸੀਂ ਸਿਆਲ 'ਚ ਹਰ ਸਾਲ ਜਾਂਦੇ ਸੀ ਇੰਡੀਆ, ਅਸੀਂ ਚਾਰੇ ਤਿੰਨ ਮੀਟਿੰਗਾਂ ਕੀਤੀਆਂ।
ਇੱਕ ਅਸੀਂ ਕੀਤੀ ਆਦਮਪੁਰ ਦੇ ਕੋਲ ਇੱਕ ਐਸ ਜੀ ਪੀ ਸੀ ਦਾ ਗੁਰ- ਗੁਰਦੁਆਰਾ ਨਾਮ ਸਕੂਲ ਹੈ, ਉਹਦੇ ਵਿੱਚ ਪਹਿਲੀ ਮੀਟਿੰਗ ਸਾਡੀ ਉੱਥੇ ਹੋਈ। ਉਹ ਬੜਾ ਅੰਦਰ ਦਫ਼ਤਰ ਦੇ ਬਹਿ ਕੇ ਗੱਲ ਕੀਤੀ। ਦੂਜੀ ਮੀਟਿੰਗ ਅਸੀਂ ਚੰਡੀਗੜ੍ਹ ਕੀਤੀ, ਚੰਡੀਗੜ੍ਹ ਸਾਨੂੰ ਬੁਲਾਇਆ ਗਿਆ, ਉੱਥੇ ਹੀ ਕੀਤੀ ਬਡੂੰਗਰ ਸਾਹਿਬ ਨੇ ਔਰ ਹੋਰ ਵੀ ਜੋ ਉਹਨਾਂ ਦੇ ਮੈਂਬਰ ਸੀ ਐਸ ਜੀ ਪੀ ਸੀ ਦੇ ਪਹੁੰਚੇ। ਉਹ ਤੀਸਰੀ ਮੀਟਿੰਗ ਜਿਹੜੀ ਹਰਮੰਦਰ ਸਾਹਿਬ ਜਦੋਂ ਹੋਈ ਨਾ, ਤੇ ਉੱਥੇ ਸਾਰੇ ਐਸ ਜੀ ਪੀ ਸੀ ਵਾਲੇ ਐਗਰੀ ਹੋ ਗਿਆ, ਉਹਨਾਂ ਨੇ ਮਤਾ ਪਾਤਾ ਕਿ ਇਹ ਜਿਹੜਾ ਬਾਬਾ ਬਕਾਲਾ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨੱਭ ਲੱਭਿਆ ਸੀ ਬਾਬਾ ਮੱਖਣ ਸ਼ਾਹ ਲਬਾਣੇ, ਇਹਦਾ ਜਿਹੜਾ ਰੱਖੜ ਪੁੰਨਿਆ ਤੋਂ ਨਾਂ ਸਾਚਾ ਗੁਰੂ ਲਾਧੋਰੇ ਰੱਖ ਦਿੱਤਾ ਜਾਏ।
ਫਾਈਨਲ ਹੋ ਗਿਆ ਉੱਥੇ ਦੇ ਨਾਂ ਤੇ,
ਉਹਨਾਂ ਕਰਤਾ। ਉਹਦੇ ਬਾਅਦ ਪਹਿਲੇ ਸਾਲ, ਦੂਜੇ ਸਾਲ, ਕਿਉਂਕਿ ਰੱਖੜ ਪੁੰਨਿਆ ਜਿਹੜਾ ਨਾਂ ਉਹ ਵੀ ਬੜਾ ਉੱਥੇ ਲੋਕ ਉੱਥੇ ਦੇ ਮੰਨਦੇ ਨੇ, ਉਹਨੂੰ ਵੀ ਯਕਦਮ ਤੁਸੀਂ ਪਾਸੇ ਨਹੀਂ ਕਰ ਸਕਦੇ। ਤੇ ਉਹ ਹੌਲੀ ਹੌਲੀ ਜਦੋਂ ਕੋਈ ਦੋ ਤਿੰਨ ਸਾਲ ਲੰਘ ਗਿਆ, ਉਹਨਾਂ ਨੇ ਉੱਥੇ ਨਾਂ ਸਾਚਾ ਗੁਰੂ ਲਾਧੋਰੇ ਦਾ ਲਾਤਾ। ਹੁਣ ਬੋਰਡ ਸਾਰੇ ਜਾ ਕੇ ਦੇਖੋ, ਉਹਨਾਂ ਦੇ ਨਾਂ ਤੇ ਮਨਾਏ ਜਾਂਦੇ ਨੇ। ਔਰ ਕੁਝ ਸਾਡੇ ਜਿਹੜੇ ਦੂਸਰੇ ਸਾਡੇ ਭਰਾ ਨੇ, ਭੈਣਾਂ ਨੇ, ਦੂਸਰੀ ਕੌਮਾਂ, ਉਹ ਰੱਖੜ ਕੁੜੀਆਂ ਪੁੰਨਿਆ ਵੀ ਮਨਾਉਂਦੇ ਨੇ, ਕਿਉਂਕਿ ਸਾਡੇ ਸਿੱਖਾਂ 'ਚ ਵੀ ਬਹੁਤ ਮਨਾਉਂਦੇ ਨੇ। ਤੋ ਇਸ ਕਰਕੇ ਇਹ ਬੜੀ ਵੱਡੀ ਅਸੀਂ ਪ੍ਰਾਪਤੀ ਕੀਤੀ ਸਾਰਿਆਂ ਨੇ। ਉਦੋਂ ਤੋਂ ਲੈ ਕੇ ਅਸੀਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵਿੱਚ ਉਹ ਦਿਹਾੜਾ ਬੜੀ ਵੱਡੀ ਪੱਧਰ ਤੇ ਮਨਾਉਂਦੇ ਆ। ਤੁਸੀਂ ਦੇਖਦੇ ਹੋ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ, ਔਰ ਜਿਹੜੇ ਰੋਡ ਬੰਦ ਕੀਤੇ ਪਏ ਨੇ। ਪਹਿਲਾਂ ਪੁਲਿਸ ਜਿਹੜੀ ਹੈ ਨਾ, ਇਹ ਨਹੀਂ ਸੀ ਕਰਨ ਦਿੰਦੀ ਹੁੰਦੀ। ਹੁਣ ਅੱਜ ਉਹਨਾਂ ਨੂੰ ਪਤਾ ਕਿ ਇਹ ਸਿੱਖ ਕੌਮ ਬਹੁਤ ਵੱਡੇ ਪੱਧਰ ਤੇ ਆ ਗਈ ਹੈ ਤੇ ਵੋਟਾਂ ਚਾਹੀਦੀਆਂ ਉਹਨਾਂ ਨੂੰ, ਨੰਬਰ ਦੀ ਗੱਲ ਹੈ। ਹੁਣ ਉਹਨਾਂ ਨੇ ਸਾਰਾ ਇਹ ਜਿਹੜਾ ਪਹਿਲਾਂ ਹੀ ਸਾਰਾ ਪ੍ਰਬੰਧ ਕਰ ਦਿੰਦੇ ਨੇ, ਦੋ ਤਿੰਨ ਬਲਾਕ ਬੰਦ ਕਰ ਦਿੰਦੇ ਨੇ। ਸੋ ਇਹ ਬੜੀ ਖੁਸ਼ੀ ਹੁੰਦੀ ਆ ਅਸੀਂ ਕਿ ਇਹ ਜਿਹੜਾ ਵੱਡਾ ਪ੍ਰਾਪਤੀ ਹੋਈ ਆ। ਸੋ ਇਸ ਕਰਕੇ ਬਾਜਵਾ ਜੀ, ਤੁਹਾਡਾ ਵੀ ਸਾਂਝਾ ਪੰਜਾਬ ਤੇ ਅਤੇ ਪੰਜਾਬ ਗਲੋਬਲ ਪ੍ਰਦੀਪ ਜੀ, ਇਹਨਾਂ ਵੱਲੋਂ ਵੀ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਆ ਕੇ ਤੁਸੀਂ ਮੈਸੇਜ ਪਹੁੰਚਾਉਂਦੇ ਹੋ ਔਰ ਜਾਂ ਤੁਸੀਂ ਸਾਰਾ ਪੂਰੇ ਵਰਲਡ 'ਚ ਵਿਖਾਉਂਦੇ ਹੋ, ਔਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗਦਾ, ਔਰ ਖਾਸ ਕਰਕੇ ਛੋਟੇ ਬੱਚਿਆਂ ਨੂੰ, ਬੱਚੇ ਵੀ ਅਸੀਂ ਜੋੜ ਰਹੇ ਹਾਂ ਕਿ ਵੱਧ ਤੋਂ ਵੱਧ ਕੈਂਪ ਲੱਗਦੇ ਆ ਤੇ ਬੱਚੇ ਵੀ ਜਿਹੜੇ ਨੇ ਸਾਡੇ ਸਿੱਖੀ ਨਾਲ ਬਹੁਤ ਜ਼ਿਆਦਾ ਇੱਥੇ ਜੁੜੇ ਨੇ। ਔਰ ਮੈਂ ਜ਼ਿਆਦਾ ਲੰਬਾ ਨਹੀਂ ਜਾਣਾ, ਮੈਂ ਦੁਬਾਰਾ ਫੇਰ ਸਾਰੇ ਸਿੱਖ ਜਗਤ ਨੂੰ ਔਰ ਸਾਰੇ ਸੰਸਾਰ ਦੇ ਸਾਰਿਆਂ ਨੂੰ ਜੇ ਮੈਂ ਬਹੁਤ ਬਹੁਤ ਵਧਾਈ ਦਿੰਦਾ, ਸਾਚਾ ਗੁਰੂ ਲਾਧੋ ਦੇ ਜਿਹੜਾ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਮਨਾਇਆ ਜਾ ਰਿਹਾ, ਔਰ ਤੁਹਾਡੇ ਚੈਨਲ ਨਾਲ ਵੀ ਬਹੁਤ ਬਹੁਤ ਵਧਾਈ ਦਿੰਦਾ। ਅੱਗੇ ਸਾਡਾ ਮੈਸੇਜ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਜਗਤ ਨੂੰ, ਸਮੂਹ ਸੰਗਤ ਨੂੰ ਬ- ਗੁਰੂ ਲਾਧੋਰੇ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹੈ। ਗੁਰਦੁਆਰਾ ਸੰਤ ਬਾਬਾ ਮਾਝਾ ਸਿੰਘ ਕਰਮਜੋਤ ਸਿੱਖ ਸੈਂਟਰ ਨਿਊਯਾਰਕ ਵੱਲੋਂ ਤੇ ਛੇਵੇਂ ਗੱਦੀ ਨਸ਼ੀਨ ਜੋ ਕਿ ਬਾਬਾ ਤਰਲੋਕ ਸਿੰਘ ਜੀ, ਉਹਨਾਂ ਵੱਲੋਂ ਸਮੂਹ ਜਗਤ ਨੂੰ ਗੁਰੂ ਲਾਧੋਰੇ ਦਿਵਸ ਦੀ ਲੱਖ ਲੱਖ ਵਧਾਈ। ਇਹ ਜੋ ਸਥਾਨ ਬਾਬਾ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਹੁਤ ਧੂਮ-ਧਾਮ ਦੇ ਨਾਲ ਇਹ ਦਿਹਾੜਾ ਮਨਾਇਆ ਜਾਂਦਾ ਹੈ। ਇੱਥੇ ਦੀ ਪ੍ਰਬੰਧਕ ਕਮੇਟੀ ਨੂੰ, ਸਾਰੇ ਵੀਰਾਂ ਨੂੰ ਦਾ ਕੋਟਨ ਕੋਟ ਧੰਨਵਾਦ।
ਡੱਠੀਆਂ ਨੇ ਬਾਈ ਮੰਜੀਆਂ, ਕਿਹੜੇ ਗੁਰੂ ਕੋਲ ਸੁੱਖ ਨਾ ਮਨਾਵਾਂ। ਆਣ ਕੇ ਭੁਲੇਖਾ ਖਾ ਗਿਆ, ਮੋਹਰਾਂ ਪੰਜ ਸੌ ਮੈਂ ਕਿਸ ਨੂੰ ਚੜਾਵਾਂ। ਹੋ ਗਈ ਤਸੱਲੀ ਉਸ ਦੀ ਜਦੋਂ ਮੋਢੇ ਵਾਲਾ ਜ਼ਖਮ ਵਿਖਾਇਆ। ਉਹ ਬਿੱਟ ਬਿੱਟ ਲੋਕੀ ਵੇਖਦੇ, ਕਿਹੜੀ ਥਾਂ ਤੋਂ ਸੁਦਾਗਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਸਾਰੇ ਸਿੱਖ ਜਗਤ ਨੂੰ ਅੱਜ ਦੇ ਗੁਰੂ ਲਾਧੋ ਰੇ ਦੇ ਦਿਵਸ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਚੜ੍ਹਦੀ ਕਲਾ ਕਰੇ, ਸਿੱਖੀ ਨੂੰ ਆਪਸੇ ਪਿਆਰ ਬਖਸ਼ੇ, ਚੜ੍ਹਦੀਆਂ ਕਲਾ ਕਰੇ, ਗੁਰੂ ਦੇ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਦਿਹਾੜਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵਿੱਚ ਗੁਰੂ ਘਰ ਦੇ ਸੇ- ਗੁਰੂ ਘਰ ਵੱਲੋਂ ਮਨਾਇਆ ਜਾ ਰਿਹਾ ਹੈ। ਅੱਜ ਬਾਬਾ ਮੱਖਣ ਸ਼ਾਹ ਦੀ ਯਾਦ ਜੋ ਇਸ ਦੁਨੀਆ ਤੋਂ ਮਨਾਈ ਜਾ ਰਹੀ ਹੈ, ਇਹ ਸੰਗਤਾਂ ਬਹੁਤ ਧਿਆਨ ਨਾਲ ਅੱਜ ਆਈ, ਬਹੁਤ ਸੰਗਤਾਂ ਉਹ ਬਹਾ ਕੇ ਆਈਆਂ ਹਨ ਤੇ ਇਸ ਦੇ ਨਾਲ ਨਾਲ ਹੀ ਅੱਜ ਉਹ ਸ- ਪ੍ਰਦੀਪ ਸਿੰਘ ਜੀ ਜੋ ਆਏ ਹਨ, ਉਹ ਗੁਰੂ ਘਰ ਦੇ ਅ, ਸਿੱਖਿਆ ਲੈ ਕੇ ਆਏ ਹਾਂ। ਭਾਈ ਗੁਰਪ੍ਰੀਤ ਸਿੰਘ ਜੀ ਨੇ ਜੋ ਸੀ ਡੀ ਰਿਲੀਜ਼ ਕੀਤੀ ਹੈ, ਅੱਜ ਇਸ ਬਹੁਤ ਬੜੇ ਬੜੇ ਪ੍ਰੋਗਰਾਮ ਹੋਏ ਹਨ ਤੇ ਇਸ ਤਰ੍ਹਾਂ ਕਰਦੇ ਕ- ਸੰਗਤਾਂ ਨੇ ਬਹੁਤ ਸਾਥ ਦਿੱਤਾ ਹੈ ਔਰ ਲੰਗਰ ਪਾਣੀ ਦੀ ਸੇਵਾ ਬਹੁਤ ਚੱਲ ਰਹੀ ਹੈ ਔਰ ਲ- ਸਾਰੀਆਂ ਕਮੇਟੀ ਨੇ ਬਹੁਤ ਯੋਗਦਾਨ ਪਾ ਕੇ ਇਹ ਕੰਮ ਨੂੰ ਚਲਾਇਆ ਹੈ। ਔਰ ਆਓ ਸਾਰਿਆਂ ਨੇ ਮਿਲ ਕੇ ਇਸੇ ਤਰ੍ਹਾਂ ਹੀ ਚਲਾਇਆ ਕਰੋ ਤੇ ਸਾਰੇ ਮਿਲ ਕੇ ਆਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਬਕਾਲੇ ਦੀ ਧਰਤੀ ਤੇ ਜਦੋਂ ਨ- ਬਾਈ ਨਕਲੀ ਗੁਰੂ ਮੰਜੀਆਂ ਲਾ ਕੇ ਬੈਠੇ ਸਨ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਵੀ ਉਸੇ ਸਥਾਨ ਤੇ ਸੀ। ਬਾਬੇ ਮੱਖਣ ਸ਼ਾਹ ਲੁਬਾਣੇ ਨੇ ਸਾਰਿਆਂ ਨੂੰ ਪਰਖਿਆ, ਪਰ ਉਹਨਾਂ ਦੀ ਤਸੱਲੀ ਨਾ ਹੋਈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਗਏ, ਸੱਚੇ ਗੁਰੂ ਦਾ ਨੂਰੀ ਮੁਖੜਾ ਦੇਖ ਕੇ ਗਦਗਦ ਹੋ ਉੱਠੇ ਤੇ ਉਹਨਾਂ ਨੇ ਕੋਠੇ ਤੇ ਚੜ੍ਹ ਕੇ ਗੱਲ ਕਹੀ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਅੱਜ ਸਿੱਖਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਪ੍ਰਤੀ ਜਿਹੜੇ ਬਾਬਾ ਮੱਖਣ ਸ਼ਾਹ ਨੇ ਬਚਨ ਕਹੇ, ਉਹ ਯਾਦ ਕਰਾਉਣ ਲਈ ਕਿ ਅੱਜ ਨਕਲੀ, ਦੰਭੀ, ਪਖੰਡੀ, ਦੇਹਧਾਰੀ ਗੁਰੂਆਂ ਦਾ ਜ਼ੋਰ ਹੋ ਰਿਹਾ ਹੈ ਤੇ ਲੋਕ ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਕੇ ਤੇ ਆਪਣੇ ਨਾਲ ਜੋੜ ਰਹੇ, ਅ, ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਕੇ ਲੋਕੀ ਜਿਹੜੇ ਨੇ ਉਹ ਗੁ- ਗੁੰਮਰਾਹ ਹੋ ਰਹੇ ਨੇ। ਤੇ ਉਹ ਬਾਬੇ ਮੱਖਣ ਸ਼ਾਹ ਦੇ ਬਚਨਾਂ ਨੂੰ ਯਾਦ ਕਰਾਇਆ ਜਾ ਰਿਹਾ ਹੈ ਕਿ ਸੱਚਾ ਗੁਰੂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਹੈ। ਆਓ ਸਾਰੇ ਰਲ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ ਅਤੇ ਸਿੱਖੀ ਨੂੰ ਪ੍ਰਫੁੱਲਤ ਕਰੀਏ ਅਤੇ ਗੁਰੂ ਦੀ ਦਿੱਤੀ ਹੋਈ ਸੋਚ ਨੂੰ ਦੁਨੀਆ ਤੱਕ ਪਹੁੰਚਾਈਏ। ਮੈਂ ਸਮੁੱਚੇ ਸਿੱਖ ਜਗਤ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵਿੱਚ ਜੋ ਅੱਜ ਬਹੁਤ ਵੱਡੇ ਪੱਧਰ ਤੇ ਸਾਚਾ ਗੁਰੂ ਦਾ ਦਿਵਸ ਮਨਾਇਆ ਜਾ ਰਿਹਾ ਹੈ, ਸੰਗਤ ਵੀ ਅੱਜ ਬਹੁਤ ਵੱਡੇ ਪੱਧਰ ਤੇ ਗੁਰੂ ਘਰ ਵਿੱਚ ਪਹੁੰਚੀ ਹੈ।
ਮੈਂ ਬੇਨਤੀ ਕਰਦਾ, ਇਸ ਤਰ੍ਹਾਂ ਹੀ ਗੁਰੂ ਘਰ ਵਿੱਚ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ, ਕਿਉਂ ਹਰ ਸਿੱਖ ਦਾ ਫਰਜ਼ ਬਣਦਾ ਜੋ ਬਾਬਾ ਮੱਖਣ ਸ਼ਾਹ ਲੁਬਾਣਾ ਦਾ ਇਤਿਹਾਸ ਅੱਜ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ ਨੇ ਜੋ ਤਿੰਨ ਸੀਡੀਆਂ, ਤਿੰਨ ਕਵਿਤਾਵਾਂ ਉਹਨਾਂ ਨੇ YouTube 'ਤੇ ਰਿਲੀਜ਼ ਕੀਤੀਆਂ ਨੇ, ਉਹਨਾਂ ਨੂੰ ਆਪਾਂ ਉਹਨਾਂ ਦੇ ਚੈਨਲ 'ਤੇ ਜਾ ਕੇ ਜੋ ਬਾਬਾ ਮੱਖਣ ਸ਼ਾਹ ਲੁਬਾਣਾ ਦਾ ਇਤਿਹਾਸ ਆਪਾਂ ਸਰਵਣ ਕਰਨਾ, ਕਿਉਂ ਉਹ ਕਵਿਤਾਵਾਂ ਜੋ ਨੇ ਉਹ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਜੋ ਜੀਵਨੀ ਉਹਨਾਂ ਦੀ, ਉਸ ਤਰ੍ਹਾਂ ਉਹਨਾਂ ਨੇ ਜੋ ਕਵਿਤਾਵਾਂ ਰਿਕਾਰਡ ਕਰਾਈਆਂ ਨੇ। ਨਾ ਫਿਰ ਦੁਬਾਰਾ ਜਿੰਨੇ ਮੇਰੇ ਵੀਰ ਭੈਣ ਭਰਾ ਦੂਰੋਂ ਨੇੜਿਓਂ ਗੁਰੂ ਘਰ ਵਿੱਚ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਬਾਹਰ ਜਿਨ੍ਹਾਂ ਨੇ ਵੀਰਾਂ ਨੇ ਸਟਾਲਾਂ ਦੀ ਸੇਵਾ ਕੀਤੀ, ਸਾਰਿਆਂ ਦਾ ਗੁਰੂ ਘਰ ਦੀ ਮੈਨੇਜਮੈਂਟ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਸਾਚਾ ਗੁਰੂ ਲਾਧੂਰੇ ਦਿਵਸ ਬਹੁਤ ਹੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਇਤਿਹਾਸ ਨੂੰ ਵਾਚਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਵੀ ਗੁਰੂ ਜਿਹੜਾ ਉਹ ਗੁਆਚਾ ਹੈ। ਗੁਰੂ ਗੁਆਚਾ ਨਹੀਂ ਹੈਗਾ। ਗੁਰੂ ਨੇ ਵਡਿਆਈ ਦਿੱਤੀ ਬਾਬਾ ਮੱਖਣ ਸ਼ਾਹ ਨੂੰ ਪ੍ਰਗਟ ਕਰਨ ਵਾਸਤੇ, ਵੀ ਜਾਣੀ ਕਿ ਇੱਕ ਸਾਹਮਣੇ ਲਿਆਉਣ ਵਾਸਤੇ ਦੁਨੀਆ ਤੇ। ਹੋਰ ਵੀ ਬੜੇ ਸਿੱਖ ਸੀਗੇ, ਤਾਂ ਉਹਨਾਂ ਨੇ ਹੋਕਾ ਦਿੱਤਾ ਔਰ ਕਿੰਨੀ ਪਾਵਰ ਸੀ ਉਹਨਾਂ ਦੀ, ਜਿਹੜੀ ਉਹਨਾਂ ਦੀ ਗੱਲ ਜਿਹੜੀ ਕਹੀ ਹੋਈ ਹਰ ਕਿਸੇ ਨੇ ਮੰਨੀ ਔਰ ਜਿਹੜਾ ਅਸਲੀ ਗੁਰੂ ਸੀਗਾ ਉਹਦੇ ਲੜ ਲੱਗੇ ਸਾਰੇ। ਕਿਉਂਕਿ ਅੱਜ ਵੀ ਅਸੀਂ ਉਹੀ ਗੱਲ ਸਮਝ ਕੇ ਬੈਠ ਗਏ ਹਾਂ ਵੀ ਗੁਰੂ ਜਿਹੜਾ ਉਹ ਗੁਆਚ ਗਿਆ। ਵਾਕਿਆ ਹੀ ਗੁਰੂ ਉਹਨਾਂ ਲਈ ਗੁਆਚ ਗਿਆ ਜਿਨ੍ਹਾਂ ਨੇ ਗੁਰੂ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਡੇਰੇਦਾਰ, ਪਖੰਡੀ, ਹੋਰ ਜਿਹੜੇ ਬਾਬੇ ਨੇ ਉਹਨਾਂ ਦੇ ਪਿੱਛੇ ਲੱਗ ਤੁਰੇ। ਇਸ ਤਰ੍ਹਾਂ ਪਹਿਲਾਂ ਵੀ ਇਹੋ ਚੀਜ਼ ਸੀਗੀ, ਉਹੀ ਚੀਜ਼ ਹੁਣ ਸਾਡੇ ਨਾਲ ਵਾਪਰ ਰਹੀ ਹੈ। ਮੈਂ ਸਮੂਹ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਉਹਨਾਂ ਨੂੰ ਛੱਡੀਏ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਸਾਡਾ ਸੱਚਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਤੇ ਮੈਂ ਅੱਜ ਦੇ ਦਿਨ ਤੇ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਜਿਹੜਾ ਇਹ ਹੋਕਾ ਉਦੋਂ ਬਾਬਾ ਮੱਖਣ ਸ਼ਾਹ ਨੇ ਦਿੱਤਾ ਸੀਗਾ, ਅੱਜ ਫੇਰ ਅਸੀਂ ਉਸੇ ਹੋਕੇ ਨੂੰ ਯਾਦ ਕਰੀਏ ਤਾਂ ਦੂਸਰੇ ਪਖੰਡੀਆਂ ਡੇਰੇਦਾਰਾਂ ਨੂੰ ਛੱਡ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਤਾਂ ਮੈਂ ਸਾਰਿਆਂ ਨੂੰ ਦੁਬਾਰਾ ਤੋਂ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਮੱਖਣ ਸ਼ਾਹ ਲੁਬਾਣਾ ਜੋ ਕਿ ਗੁਰੂ ਲਾਧੋ ਡੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਿੰਘ ਨੂੰ ਨੇ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਬਾਈ ਮੰਜੀਆਂ ਨਕਾਰ ਕੇ ਤੇ ਬਾਬਾ ਗੁਰੂ ਤੇਗ ਬਹਾਦਰ ਨੂੰ ਲੱਭਿਆ ਸੀ, ਤੇ ਉਹ ਜਿਸ ਦਿਨ ਦੇ ਵਿੱਚ ਉਹਦੀ ਖੁਸ਼ੀ ਵਿੱਚ ਅੱਜ ਸ਼ਰਧਾ ਭਾਵਨਾ ਨਾਲ ਸੰਗਤਾਂ ਬਹੁਤ ਦਿਨ ਮਨਾ ਰਹੀਆਂ ਨੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਬੇਨਤੀ ਕਰਦੇ ਹਾਂ ਕਿ ਸਮੇਤ ਪਰਿਵਾਰ ਇੱਦਾਂ ਦੇ ਪ੍ਰੋਗਰਾਮ ਹੋਣ ਤੇ ਜ਼ਰੂਰ ਪਹੁੰਚਿਆ ਕਰੋ। ਬਾਹਰ ਖਾਣ ਪੀਣ ਦੇ ਸਟਾਲ ਵੀ ਲੱਗੇ ਨੇ, ਅੰਦਰ ਵੀ ਕਾਫੀ ਰੌਣਕ ਹੈ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਨਾਨਕ ਮਿਲ ਗਿਆ ਵਿੱਚ ਬਕਾਲੇ ਦੇ ਲੋਕੋ।